ਨਿਤ ਦਾ ਕਰਮ ਹੈ, ਨਿਤਨੇਮ, ਨਿਤ ਦਾ ਕਰਮ। ਅਸੀਂ ਇਸ਼ਨਾਨ ਕਰਦੇ ਹਾਂ, ਦਾਤਨ ਕਰਦੇ ਹਾਂ, ਫਰੈਸ਼ ਹੁੰਦੇ ਹਾਂ, ਜੋ ਵੀ ਕਰਦੇ ਹਾਂ, ਰੋਜ਼ ਦਾ ਖਾਣਾ ਪੀਣਾ ਸਭ ਕੁਝ, ਉਹ ਕਿਉਂ ਕਰਦੇ ਹਾਂ ਰੋਜ਼? ਕੀ ਲੋੜ ਪਈ ਹੈ ਉਹਨੂੰ ਕਰਨ ਦੀ? ਪਰ ਜੀਵਨ ਨੂੰ ਚਲਾਉਣ ਲਈ ਉਹ ਸਾਰਾ ਕੁਝ ਕਰਨਾ ਜ਼ਰੂਰੀ ਹੈ। ਸੋ ਇਸੇ ਤਰ੍ਹਾਂ ਜਿਵੇਂ ਸਰੀਰ ਨੂੰ ਸਾਫ਼ ਰੱਖਣ ਲਈ ਬਾਕੀ ਕਿਰਿਆਵਾਂ ਜ਼ਰੂਰੀ ਨੇ ਰੋਜ਼ ਦੀਆਂ ਕਰਨੀਆਂ, ਇਸੇ ਤਰ੍ਹਾਂ ਮਨ ਨੂੰ ਸਾਫ਼ ਰੱਖਣ ਲਈ, ਮਨ ਦੀ ਸਫਾਈ ਲਈ ਰੋਜ਼ ਦਾ ਨਿਤਨੇਮ ਕਰਨਾ ਜ਼ਰੂਰੀ ਹੈ। ਉਹ ਨਿਤਨੇਮ ਅੰਮ੍ਰਿਤ ਛਕਣ ਲੱਗੇ ਹਰ ਸਿੱਖ ਨੂੰ ਗੁਰੂ ਸਾਹਿਬ ਵੱਲੋਂ ਮਿਲਿਆ ਹੈ ਤੇ ਉਹ ਕਰਨਾ ਜ਼ਰੂਰੀ ਹੈ। ਇਸੇ ਸਬੰਧ ਵਿੱਚ ਤਲਵਾੜਾ ਜੀ ਆਪਣੀ ਸਰਲ ਵਿਚਾਰਧਾਰਾ ਪੁਸਤਕ ਵਿੱਚ ਦੱਸ ਰਹੇ ਨੇ ਨਿਤਨੇਮ ਦੀ ਮਹੱਤਤਾ। ਕਹਿੰਦੇ ਜਦ ਕਿਸੇ ਬਾਣੀ ਦਾ ਭਾਵ ਸਮਝ ਵਿੱਚ ਆ ਜਾਵੇ ਤਾਂ ਉਸੇ ਬਾਣੀ ਦਾ ਫਿਰ ਫਿਰ ਹਰ ਰੋਜ਼ ਪਾਠ ਕਰਨ ਦਾ ਕੀ ਲਾਭ? ਇਹ ਕੁਐਸਚਨ ਹੈ। ਪਰ ਉੱਤਰ ਦਿੱਤਾ ਗਿਆ, ਹਰੇਕ ਅੰਮ੍ਰਿਤਧਾਰੀ ਗੁਰਸਿੱਖ ਨੂੰ ਅੰਮ੍ਰਿਤ ਪਾਨ ਕਰਨ ਸਮੇਂ ਪੰਜ ਪਿਆਰਿਆਂ ਵੱਲੋਂ ਹੇਠ ਲਿਖੀਆਂ ਬਾਣੀਆਂ ਦਾ ਪਾਠ ਨਿਤਾਪ੍ਰਤ ਨੇਮ ਨਾਲ ਕਰਨ ਦੀ ਹਦਾਇਤ ਕੀਤੀ ਜਾਂਦੀ ਹੈ। ਸ੍ਰੀ ਜਪਜੀ ਸਾਹਿਬ ਅੰਮ੍ਰਿਤ ਵੇਲੇ ਦੀਆਂ ਬਾਣੀਆਂ, ਸ੍ਰੀ ਜਪਜੀ ਸਾਹਿਬ, ਸ੍ਰੀ ਜਾਪ ਸਾਹਿਬ, ਸ੍ਰੀ ਤਵ ਪ੍ਰਸਾਦ ਸੁਧਾ ਸਵਈਏ, ਸ੍ਰੀ ਬੇਨਤੀ ਚੌਪਈ ਸਾਹਿਬ, ਸ੍ਰੀ ਅਨੰਦ ਸਾਹਿਬ ਸੰਪੂਰਨ। ਸ਼ਾਮ ਨੂੰ ਸ੍ਰੀ ਸੋਦਰ ਰਹਿਰਾਸ ਸਾਹਿਬ ਤੇ ਰਾਤ ਨੂੰ ਬਿਰਾਜਣ ਸਮੇਂ ਸ੍ਰੀ ਸੋਹਿਲਾ ਸਾਹਿਬ। ਨਿਤਾਪ੍ਰਤ ਨੇਮ ਨਾਲ ਪਾਠ ਕੀਤੇ ਜਾਣ ਸਦਕਾ ਉਪਰੋਕਤ ਬਾਣੀਆਂ ਨੂੰ ਨਿਤਨੇਮ ਦੀਆਂ ਬਾਣੀਆਂ ਵੀ ਕਿਹਾ ਜਾਂਦਾ ਹੈ। ਵਿਚਾਰ ਅਧੀਨ ਪ੍ਰਸ਼ਨ ਦਾ ਉੱਤਰ ਇਸ ਪ੍ਰਕਾਰ ਹੈ। ਹਰ ਗੁਰਸਿੱਖ ਦਾ ਮੁੱਢਲਾ ਫਰਜ਼ ਹੈ ਕਿ ਮਨ ਬਚ ਕਰਮ ਕਰਕੇ ਗੁਰੂ ਹੁਕਮਾਂ ਦੀ ਪਾਲਣਾ ਕਰੇ। ਗੁਰਸਿੱਖੀ ਕਾ ਕਰਮ, ਗੁਰਸਿੱਖੀ ਦਾ ਕਰਮ ਇਹ ਗੁਰ ਫੁਰਮਾਏ ਗੁਰਸਿੱਖ ਕਰਨਾ। ਭਾਈ ਗੁਰਦਾਸ ਜੀ ਦੀਆਂ ਵਾਰਾਂ ਚੋਂ। ਅਧਿਆਤਮ ਖੇਤਰ ਵਿੱਚ ਜਗਿਆਸੂ ਦੇ ਆਤਮ ਵਿਕਾਸ ਦਾ ਨਿਰਭਰ ਨਿਰੋਲ ਗੁਰਪ੍ਰਸਾਦ ਉੱਤੇ ਹੁੰਦਾ ਹੈ। ਗੁਰਪ੍ਰਸਾਦ ਉਂਝ ਕਿਸੇ ਵੀ ਘਾਲਣਾ ਦੇ ਵੱਟੇ ਵਿੱਚ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਇਸ ਦੇ ਪਾਤਰ ਬਣਨ ਲਈ ਆਤਮ ਸਮਰਪਣ ਮੁੱਢਲੀ ਸ਼ਰਤ ਹੈ। ਜੀਵਨ ਵਿੱਚ ਹੁਕਮੀ ਬੰਦਾ ਬਣ ਕੇ ਵਿਚਰਨਾ ਆਤਮ ਸਮਰਪਣ ਦੀ ਪਹਿਲੀ ਪੌੜੀ ਹੈ। ਗੁਰੂ ਨੂੰ ਸਮਰਪਿਤ ਹੋਏ ਵਿਅਕਤੀ ਪਾਸੋਂ ਘਾਲਣਾ ਸੁਤੇ ਹੀ ਹੁੰਦੀ ਰਹਿੰਦੀ ਹੈ। ਆਤਮ ਵਿਕਾਸ ਦੀ ਇੱਛਾ ਅਧੀਨ ਜਗਿਆਸੂ ਨੂੰ ਸਮੱਗਰ ਗੁਰੂ ਹੁਕਮਾਂ ਨੂੰ ਕਮਾਉਣ ਦਾ ਚਾਅ ਚੜ੍ਹਿਆ ਰਹਿੰਦਾ ਹੈ। ਇਸ ਹੁਕਮੀ ਬੰਦਾ ਹੋਣ ਦੇ ਗੁਣ ਕਰਕੇ ਉਹ ਗੁਰਮੁਖ ਹੋ ਨਿਬੜਦਾ ਹੈ।
ਮੁਰਸ਼ਿਦ ਗੁਰੂ ਦੇ ਹੁਕਮ ਅੱਗੇ ਹੀਲ ਹੁੱਜਤ ਕਰਨੀ ਸ਼ਰਧਾ ਹੀਨਤਾ ਅਤੇ ਗੁਸਤਾਖੀ ਦੀ ਸੂਚਕ ਗਿਣੀ ਜਾਂਦੀ ਹੈ। ਇਹ ਮੁਰਸ਼ਿਦ ਦੀ ਸਰਬੱਗਤਾ ਪ੍ਰਤੀ ਕਿੰਤੂ ਕਰਨ ਤੁਲ ਅਪਰਾਧ ਹੈ। ਮਨ ਹਰਾਮੀ ਹੁਜਤਾਂ ਢੇਰ ਦੇ ਅਖਾਣ ਅਨੁਸਾਰ ਗੁਰੂ ਦੇ ਹੁਕਮ ਮੂਹਰੇ ਹੀਲ ਹੁੱਜਤ ਕਰਨੀ ਮਨ ਦੇ ਹਰਾਮੀ ਹੋਣ ਦੀ ਨਿਸ਼ਾਨੀ ਹੈ। ਜਿਹੜਾ ਕੋਈ ਹਰਾਮੀ ਖੁੱਟਹਰ ਮਨ ਦੇ ਟੇਟੇ ਚੜ੍ਹ ਜਾਏ, ਇਹ ਫਿਰ ਉਸ ਨੂੰ ਬਾਂਦਰ ਨਾ ਵਾਂਗ ਨਚਾਉਂਦਾ ਹੈ ਅਤੇ ਖੁਆਰੀ ਦੇ ਰਾਹ ਪਾ ਕੇ ਉਸ ਦਾ ਲੋਕ ਪਰਲੋਕ ਵਿਗਾੜ ਸੁੱਟਦਾ ਹੈ। ਅਧਿਆਤਮ ਖੇਤਰ ਵਿੱਚ ਮਨ ਦਾ ਮੁਰੀਦ ਅਥਵਾ ਮਨਮੁਖ ਹੋਣਾ ਉੱਗਰ ਦੋਸ਼ ਗਰਦਾਨਿਆ ਜਾਂਦਾ ਹੈ। ਸਾਡੇ ਸਰੀਰ ਅੰਦਰ ਜੀਵਾਣੂਆਂ ਤੇ ਰੋਗਾਣੂਆਂ ਦਾ ਨਿਰੰਤਰ ਸੰਘਰਸ਼ ਜਾਰੀ ਰਹਿੰਦਾ ਹੈ। ਜੀਵਾਣੂਆਂ ਨੂੰ ਸ਼ਕਤੀਸ਼ਾਲੀ ਕਰਨ ਅਥਵਾ ਰੋਗਾਣੂਆਂ ਉੱਤੇ ਭਾਰੂ ਰੱਖਣ ਲਈ ਅਸੀਂ ਨਿੱਤ ਦੇ ਜੀਵਨ ਵਿੱਚ ਕਈ ਕਿਰਿਆਵਾਂ ਮੁੜ-ਮੁੜ ਕਰਦੇ ਹਾਂ। ਮਿਸਾਲ ਦੇ ਤੌਰ ਤੇ ਅਸੀਂ ਹਰ ਰੋਜ਼ ਪੇਟ ਸਾਫ਼ ਕਰਦੇ ਹਾਂ, ਦਾਤਣ ਕਰਦੇ ਹਾਂ, ਇਸ਼ਨਾਨ ਕਰਦੇ ਹਾਂ, ਭੋਜਨ ਖਾਂਦੇ ਹਾਂ, ਕਸਰਤ ਕਰਦੇ ਹਾਂ, ਆਰਾਮ ਕਰਦੇ ਹਾਂ ਆਦਿ ਆਦਿ। ਇਹਨਾਂ ਕਿਰਿਆਵਾਂ ਨੂੰ ਹਰ ਰੋਜ਼ ਅਤੇ ਬਾਰ-ਬਾਰ ਕਰਨਾ ਅਰੋਗ ਜੀਵਨ ਲਈ ਲਾਭਦਾਇਕ ਸਾਬਤ ਹੁੰਦਾ ਹੈ। ਅਸਲੀਅਤ ਇਹ ਹੈ ਕਿ ਕਿਸੇ ਵੀ ਖੇਤਰ ਵਿੱਚ ਕਿਸੇ ਕਿਰਿਆ ਨੂੰ ਮੁੜ-ਮੁੜ ਕਰਨ ਨਾਲ ਮਨੁੱਖ ਵਿੱਚ ਪ੍ਰਯੋਗਤਾ ਆਉਂਦੀ ਹੈ ਅਤੇ ਮੁਹਾਰਤ ਵਿੱਚ ਵੀ ਵਿੱਚ ਹੀ ਜੀਵਨ ਦੀ ਉੱਨਤੀ ਦਾ ਭੇਤ ਹੈ। ਸਰੀਰਕ ਅਰੋਗਤਾ ਦੀ ਤਰ੍ਹਾਂ ਮਾਨਸਿਕ ਅਰੋਗਤਾ ਕਿਤੇ ਵੱਧ ਜ਼ਰੂਰੀ ਹੈ। ਸਾਡੇ ਮਨ ਅੰਦਰ ਚੰਗੇ ਅਤੇ ਮੰਦੇ ਫੁਰਨਿਆਂ ਦਾ ਸੰਘਰਸ਼ ਨਿਰੰਤਰ ਜਾਰੀ ਰਹਿੰਦਾ ਹੈ। ਮਨ ਨੂੰ ਅਰੋਗ ਅਤੇ ਨਿਰੋਆ ਰੱਖਣ ਲਈ ਇਹ ਜ਼ਰੂਰੀ ਹੈ ਕਿ ਇਹ ਨਿਰੋਈ ਵਿਚਾਰਧਾਰਾ ਨਿਰੰਤਰ ਗ੍ਰਹਿਣ ਕਰਦਾ ਰਹੇ। ਗੁਰਬਾਣੀ ਨਿਰੋਈ ਵਿਚਾਰਧਾਰਾ ਦਾ ਮੂਲ ਸਰੋਤ ਹੈ ਅਤੇ ਜੀਵਨ ਦੇ ਹਰ ਪੱਖ ਵਿੱਚ ਮਨੁੱਖ ਦੀ ਅਗਵਾਈ ਕਰਦੀ ਹੈ। ਗੁਰਬਾਣੀ ਇੱਕ ਪਾਸੇ ਮਨੁੱਖ ਦੀ ਤ੍ਰਿਸ਼ਨਾ ਅਗਨੀ ਨੂੰ ਬੁਝਾ ਕੇ ਮਨ ਨੂੰ ਸ਼ਾਂਤੀ ਅਤੇ ਸੀਤਲਤਾ ਪ੍ਰਦਾਨ ਕਰਦੀ ਹੈ ਅਤੇ ਦੂਜੇ ਪਾਸੇ ਮਨੁੱਖ ਇਸ ਦੀ ਬਰਕਤ ਨਾਲ ਪਰਮ ਗਤੀ ਨੂੰ ਪ੍ਰਾਪਤ ਹੁੰਦਾ ਹੈ। ਗੁਰਵਾਕ ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ। ਜਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਸੋ ਅਰੋਗ ਅਤੇ ਪ੍ਰਸੰਨ ਜੀਵਨ ਲਈ ਜ਼ਰੂਰੀ ਹੈ ਕਿ ਮਨੁੱਖ ਨਿਰੰਤਰ ਗੁਰਬਾਣੀ ਦੇ ਪ੍ਰਭਾਵ ਹੇਠ ਰਹੇ, ਪਰ ਜਿਹੜਾ ਹਰ ਰੋਜ਼ ਦਾ ਘੱਟੋ ਘੱਟ ਟੀਚਾ ਖਾਲਸਾ ਰਹਿਤ ਅਧੀਨ ਮਿੱਥਿਆ ਹੋਇਆ ਹੈ, ਉਹ ਤਾਂ ਹਰ ਹਾਲਤ ਵਿੱਚ ਪੂਰਾ ਕਰਨਾ ਬਣਦਾ ਹੈ। ਕਿਉਂ ਜੋ ਇਸ ਵਿੱਚ ਨਾਗਾ ਪੈਣ ਜਾਂ ਕਿਸੇ ਕਿਸਮ ਦੀ ਢਿੱਲ ਆਉਣ ਨਾਲ ਸਿੱਖ ਤਨਖਾਹੀਆ ਹੋ ਜਾਂਦਾ ਹੈ ਤੇ ਇਸ ਤਰ੍ਹਾਂ ਗੁਰੂ ਦੀ ਖੁਸ਼ੀ ਤੋਂ ਵੰਚਿਤ ਹੋ ਜਾਂਦਾ ਹੈ। ਚੇਤੇ ਰਹੇ ਕਿ ਸਰੀਰ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਪੰਜ ਵਿਕਾਰ ਵਸਦੇ ਹਨ, ਜੋ ਮਨ ਉੱਤੇ ਨਿਰੰਤਰ ਆਪਣਾ ਪ੍ਰਭਾਵ ਪਾਉਂਦੇ ਰਹਿੰਦੇ ਹਨ। ਉਹਨਾਂ ਤੋਂ ਸੁਰੱਖਿਅਤ ਰਹਿਣ ਲਈ ਗੁਰਬਾਣੀ ਹੀ ਇੱਕੋ ਇੱਕ ਆਸਰਾ ਹੈ। ਗੁਰਬਾਣੀ ਨਿਰਾ ਪੁਰਾ ਅਕਲੀ ਗਿਆਨ ਨਹੀਂ, ਸਗੋਂ ਉਹ ਰੱਬੀ ਗਿਆਨਮਈ ਅੰਮ੍ਰਿਤ ਵਸਤੂ ਸੁਰਤ ਦਾ ਆਧਾਰ ਹੈ, ਰੂਹ ਦੀ ਖੁਰਾਕ ਹੈ। ਇਸ ਦੇ ਸੇਵਨ ਨਾਲ ਮਨੁੱਖ ਆਤਮਿਕ ਤੌਰ ਤੇ ਬਲਵਾਨ ਹੋ ਕੇ ਕਾਮਾਦਿਕ ਵਿਕਾਰਾਂ ਤੇ ਭਾਰੂ ਹੋਇਆ ਰਹਿੰਦਾ ਹੈ। ਕਈ ਵਾਰੀ ਅਸੀਂ ਕਮਰੇ ਦੀ ਸਫਾਈ ਕਰਕੇ ਉਸ ਨੂੰ ਬੰਦ ਕਰ ਦਿੰਦੇ ਹਾਂ, ਫਿਰ ਕਮਰੇ ਵਿੱਚ ਕੋਈ ਵੜਦਾ ਤੱਕ ਨਹੀਂ, ਪਰ ਜਦ ਦੂਜੇ ਦਿਨ ਦਰਵਾਜ਼ਾ ਖੋਲ੍ਹ ਕੇ ਵੇਖਦੇ ਹਾਂ ਤਾਂ ਸ਼ੀਸ਼ਿਆਂ ਅਤੇ ਚਿੱਟੀਆਂ ਚਾਦਰਾਂ ਆਦਿ ਉੱਤੇ ਧੂੜ ਪਈ ਦਿਸਦੀ ਹੈ। ਸਾਨੂੰ ਹੈਰਾਨੀ ਹੁੰਦੀ ਹੈ ਕਿ ਬੰਦ ਕਮਰੇ ਵਿੱਚ ਧੂੜ ਕਿੱਥੋਂ ਤੇ ਕਿਵੇਂ ਆਈ। ਸਿਆਣੇ ਜਾਣਦੇ ਹਨ ਕਿ ਵਾਤਾਵਰਣ ਦੂਸ਼ਿਤ ਹੋਣ ਕਰਕੇ ਧੂੜ ਨਿਰੰਤਰ ਝੀਤਾਂ ਥਾਣੀ ਕਮਰਿਆਂ ਅੰਦਰ ਆਉਂਦੀ ਰਹਿੰਦੀ ਹੈ। ਸੋ ਕਮਰੇ ਦੀ ਸਫਾਈ ਹਰ ਰੋਜ਼ ਨੇਮ ਨਾਲ ਕੀਤੀ ਜਾਣੀ ਲਾਜ਼ਮੀ ਹੈ। ਇਸੇ ਤਰ੍ਹਾਂ ਸੰਸਾਰਕ ਜੀਵਨ ਵਿੱਚ ਵਿਚਰਦਿਆਂ ਮਾਇਆ ਦੇ ਪ੍ਰਭਾਵ ਅਧੀਨ ਮਨ ਨੂੰ ਲੱਗੀ ਮੈਲ ਵੀ ਨਿਤਾ ਪ੍ਰਤ ਬਾਣੀ ਦੇ ਨਿਰਮਲ ਜਲ ਨਾਲ ਨਿਵਰਤ ਕਰਨੀ ਬਣਦੀ ਹੈ। ਜੋ ਜੋ ਕਿਰਿਆ ਅਸੀਂ ਬਾਰ-ਬਾਰ ਕਰਦੇ ਹਾਂ, ਸਮਾਂ ਪਾ ਕੇ ਉਹ ਸਾਡੇ ਸੁਭਾਅ ਦਾ ਅੰਗ ਬਣ ਜਾਂਦੀ ਹੈ। ਇਸੇ ਤਰ੍ਹਾਂ ਸਨੇ-ਸਨੇ ਸਾਡੀਆਂ ਆਦਤਾਂ ਅਤੇ ਸੰਸਕਾਰ ਪੱਕ ਜਾਂਦੇ ਹਨ। ਬੱਚਾ ਬਾਰ-ਬਾਰ ਪਹਾੜੇ ਪੜ੍ਹਦਾ ਹੈ, ਨਿਤਾ ਪ੍ਰਤ ਦੁਹਰਾਏ ਜਾਣ ਦੀ ਕਿਰਿਆ ਦੇ ਫਲਸਰੂਪ ਪਹਾੜੇ ਉਸਦੇ ਅਚੇਤ ਮਨ ਵਿੱਚ ਪ੍ਰਵੇਸ਼ ਕਰ ਜਾਂਦੇ ਹਨ। ਇਸੇ ਤਰ੍ਹਾਂ ਚੇਤੇ ਕੀਤੇ ਹੋਏ ਪਹਾੜੇ ਹਿਸਾਬ ਦੇ ਵੱਡੇ-ਵੱਡੇ ਸਵਾਲ ਤੁਰਤ ਹੱਲ ਕਰਨ ਲਈ ਕਰਨ ਵਿੱਚ ਸਹਾਈ ਹੁੰਦੇ ਹਨ। ਚੇਤੇ ਰਹੇ ਕਿ ਜਦੋਂ ਮਨੁੱਖ ਉੱਤੇ ਅਚਨਚੇਤ ਕਿਸੇ ਵਿਕਾਰ ਦਾ ਹਮਲਾ ਹੁੰਦਾ ਹੈ ਤਾਂ ਬਹੁਤੀ ਵਾਰੀ ਅਕਲ ਕੰਮ ਨਹੀਂ ਕਰਦੀ, ਸਗੋਂ ਕਈ ਵਾਰੀ ਮੱਤ ਮੂਲੋਂ ਹੀ ਮਾਰੀ ਜਾਂਦੀ ਹੈ। ਉਸ ਸਮੇਂ ਜੋ ਸੁਭਾਅ ਅਥਵਾ ਸੰਸਕਾਰ ਨਿਤ ਦੀ ਪ੍ਰਕਿਰਿਆ ਦੇ ਆਧਾਰ ਤੇ ਪ੍ਰਪੱਕ ਹੋਇਆ ਹੋਵੇ, ਉਹ ਹੀ ਕਿਸੇ ਪ੍ਰੀਖਿਆ ਦੀ ਘੜੀ ਸਮੇਂ ਸਹਾਈ ਹੁੰਦਾ ਹੈ। ਇਸੇ ਲਈ ਸੁਜਾਨ ਸਤਿਗੁਰੂ ਜੀ ਵੱਲੋਂ ਬਾਰ-ਬਾਰ ਨਾਮ ਜਪਣ ਦੀ ਅਥਵਾ ਬਾਣੀ ਪੜ੍ਹਨ ਦੀ ਹਦਾਇਤ ਕੀਤੀ ਗਈ ਹੈ, ਜਿਵੇਂ ਨਿਤ ਉਠ ਗਾਵੋ ਪ੍ਰਭ ਕੀ ਬਾਣੀ, ਆਠ ਪਹਿਰ ਹਰ ਸਿਮਰੋ ਪ੍ਰਾਣੀ, ਬਾਰ-ਬਾਰ ਹਰ ਕੇ ਗੁਣ ਗਾਵੋ, ਗੁਰਗਮ ਭੇਦ ਸੋ ਹਰ ਕਾ ਪਾਵੋ। ਰਹਾਉ। ਅਤੇ ਨਾਲ ਹੀ ਚਿਤਵਨੀ ਚੇਤਾਵਨੀ ਦਿੱਤੀ ਗਈ ਹੈ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਵਾਹਿਗੁਰੂ।